ਬਸ ਕਿਸ ਮਕਸਦ ਅਤੇ ਕੀ ਮੁੱਦਿਆਂ ਨੂੰ ਲੈ ਕੇ ਰੱਖੀ ਹੈ ਜੀ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ ਬਰਨਾਲੇ ਦੇ ਵਿੱਚ, ਇੱਕ ਵਿਸ਼ੇਸ਼ ਜਿਹੜੀ ਖਬਰ ਮਿਲੀ ਹੈ ਵੀ 23 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆ ਰਹੇ ਨੇ ਪ੍ਰਨੀਤ ਕੌਰ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਦੇ। ਉਹਦੇ ਕਰਕੇ ਅਸੀਂ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਦੇ ਤੇ ਸੱਦਾ ਦਿੱਤਾ ਹੋਇਆ ਬੀਜੇਪੀ ਦਾ ਵਿਰੋਧ ਕਰੋ, 2021 ਦੇ ਕਿਸਾਨ ਅੰਦੋਲਨ ਦੌਰਾਨ ਜਿਹੜੀਆਂ ਮੋਰਚੇ ਨਾਲ ਜੁੜੀਆਂ ਹੋਈਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਕਰਕੇ, ਤੇ 10 ਸਾਲਾਂ ਦੇ ਵਿੱਚ ਬੀਜੇਪੀ ਦੀ ਕਿਸਾਨ ਤੇ ਮਜ਼ਦੂਰ ਵਿਰੋਧੀ ਜਾਂ ਛੋਟੇ ਦੁਕਾਨਦਾਰ ਤੇ ਛੋਟੇ ਕਾਰੋਬਾਰ ਵਿਰੋਧੀ ਜਿਹੜੀ ਹੁਣ ਤੱਕ ਦੀ ਪਹੁੰਚ ਰਹੀ ਹੈ, ਕਾਰਪੋਰੇਟ ਪੱਖੀ ਪਹੁੰਚ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪਟਿਆਲੇ ਦੇ ਵਿੱਚ। ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਸੀ ਅਸੀਂ, ਉਹਦੇ ਸੰਬੰਧ 'ਚ ਰੱਖੀ ਸੀ ਤੇ ਉਹਦਾ ਜ਼ੋਰਦਾਰ ਤਿਆਰੀਆਂ ਕਿਵੇਂ ਕਿਵੇਂ ਕਰਨੀਆਂ ਨੇ ਸਾਰੀਆਂ, ਉਹ ਅਸੀਂ ਵਿਉਂਤਬੰਦੀ ਬਣਾ ਕੇ ਸਾਰੇ ਜ਼ਿਲ੍ਹਿਆਂ ਨੂੰ ਕਿਹੜੇ ਕਿਹੜੇ ਜ਼ਿਲ੍ਹੇ ਉੱਥੇ ਲਾਉਣੇ ਆ, ਉਹਦੀ ਤਿਆਰੀ ਤੇ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਉਹਦਾ ਕਿੱਥੇ ਕੀ ਹੁੰਦਾ ਹੈ, ਉਹ ਮੌਕੇ ਨਾਲ ਅਸੀਂ ਦੇਖਾਂਗੇ।
ਇਕੱਲੀ ਤੁਹਾਡੀ ਜਥੇਬੰਦੀ ਵੱਲੋਂ ਹੋਊਗੀ, ਬਾਕੀ ਸਾਰੇ ਸੰਯੁਕਤ ਨੇ?
ਹਾਂਜੀ।
ਤੁਹਾਡੀ ਜਥੇਬੰਦੀ ਹੋਊਗੀ, ਹੋਰ ਵੀ ਨਾਲ ਜੀ?
ਅੱਜ ਦੀ ਘੜੀ ਤਾਂ ਦੇਖੋ ਇਹ ਹੈ ਵੀ ਹੈ ਤਾਂ ਕਾਲ ਇਹ ਹੁਣ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਬੀਜੇਪੀ ਦਾ ਵਿਰੋਧ ਕਰੋ, ਮੋਦੀ ਦਾ ਵਿਰੋਧ ਕਰੋ। ਦੂਜੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ, ਅਜੇ ਤੱਕ ਉਹਨਾਂ ਨਾਲ ਰਾਬਤਾ ਨਹੀਂ ਹੋਇਆ। ਅਸੀਂ ਆਪਣੀ ਜਥੇਬੰਦੀ ਦੇ ਤੌਰ ਤੇ, ਆਪਣੇ ਤੌਰ ਤੇ ਇਹ ਕਰਾਂਗੇ। ਉਹ ਕੀ ਕਰਦੀਆਂ ਨੇ ਉਹ ਉਹਨਾਂ ਨੇ ਦੇਖਣਾ ਹੈ। ਮੈਨੂੰ ਲੱਗਦਾ ਹੈ ਵੀ ਵਿਰੋਧ ਉਹ ਵੀ ਕਰਨਗੇ, ਉਹਨਾਂ ਦਾ ਕੀ ਤਰੀਕਾ ਹੈ, ਤਰੀਕਾਕਾਰ ਉਹਨਾਂ ਦਾ ਆਪਦਾ ਹੋਊਗਾ, ਪਰ ਸਾਡਾ ਮੰਚ ਵੀ ਵੱਖਰਾ ਹੋਊਗਾ, ਸਾਡਾ ਐਕਸ਼ਨ ਵੀ ਅਸੀਂ ਅੱਡ ਕਰਾਂਗੇ।
ਕਿੱਦਾਂ ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਆ ਜਾਊ, ਕਿਵੇਂ ਉੱਥੇ?
ਜਾਣ ਦਾ ਤਾਂ ਸਾਧਨਾਂ ਤੇ ਜਾਣਾ ਜੀ, ਬੱਸਾਂ ਤੇ ਜਾਵਾਂਗੇ ਅਸੀਂ, ਆਪਦੇ ਵਹੀਕਲਾਂ ਨਾਲ ਹੀ ਜਾਵਾਂਗੇ, ਮਾਰਚ ਕਰਾਂਗੇ ਉਧਰ ਨੂੰ, ਪਟਿਆਲੇ ਵੱਲ ਨੂੰ। ਕਿੱਥੇ ਰੋਕਦੇ ਨੇ, ਕੀ ਕਰਦੇ ਨੇ, ਉਹਨਾਂ ਦੇ ਹਾਲਤ ਕਹੀ ਜੀ, ਉਹਨਾਂ ਨੂੰ ਕਹੇ ਜੇ ਮਤਲਬ ਆਦੇਸ਼ ਦਿੱਤੇ ਹੋਏ ਨੇ। ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਵਿਉਂਤ ਹੋਵੇ ਜਾਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ, ਉਹਦਾ ਵੀ ਅਸੀਂ ਚੁਕੰਨੇ ਹੋਵਾਂਗੇ ਇਸ ਗੱਲ ਤੋਂ ਵੀ। ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ, ਵਿਰੋਧ ਹੋਊਗਾ ਉਹਦਾ। ਜਿੱਥੇ ਵੀ ਮੋਦੀ ਸਾਹਿਬ ਜਾਣਗੇ, ਉੱਥੇ ਉਹਨਾਂ ਦਾ ਵਿਰੋਧ ਹੋਊਗਾ।
ਪ੍ਰਸ਼ਾਸਨ ਨੇ ਪਹਿਲਾਂ ਰੋਕਣ ਦਾ ਕੋਈ ਬੰਦੋਬਸਤ ਕੀਤਾ?
ਹਾਂਜੀ।
ਜੇ ਪਹਿਲਾਂ ਪ੍ਰਸ਼ਾਸਨ ਨੇ ਕੋਈ ਬੰਦੋਬਸਤ ਕੀਤਾ
ਪਹਿਲਾਂ ਰੋਕਣ।
ਪ੍ਰਸ਼ਾਸਨ ਦਾ ਕੰਮ ਹੈ ਉਹਦਾ ਕਰਨਾ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ। ਉਹ ਕਿਤੇ ਕੀ ਕਰਦੇ ਨੇ, ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਉਹ ਛਾਪੇਮਾਰੀ ਕਰਦੇ ਨੇ, ਗ੍ਰਿਫਤਾਰੀਆਂ ਕਰਦੇ ਨੇ, ਉਹਦਾ ਅਸੀਂ ਪਹਿਲਾਂ ਤਿਆਰੀ ਹੈ ਸਾਡੀ, ਉਹ ਅਸੀਂ ਪੂਰਾ ਬੰਦੋਬਸਤ ਉਹ ਹੈ, ਅਸੀਂ ਵੀ ਚੌਕਸ ਰਹਾਂਗੇ ਉਹਦੇ ਕਰਕੇ ਵੀ। ਤੇ ਜੇ ਪ੍ਰਸ਼ਾਸਨ ਹੋਣ ਦੇਊਗਾ ਤਾਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਅਸੀਂ, ਉਹਦੇ ਤਰੀਕੇ ਨਾਲ ਨਹੀਂ, ਆਪਦੇ ਤਰੀਕੇ।
ਤੁਹਾਡਾ 23 ਦਾ ਹੀ ਪ੍ਰੋਗਰਾਮ ਆ, ਪਟਿਆਲੇ ਦਾ ਹੀ ਆ ਜਾਂ 24 ਦਾ ਵੀ ਆ ਜੀ ਤੁਹਾਡਾ? 24 ਦਾ ਜਲੰਧਰ ਵਗੈਰਾ ਦਾ, ਕੱਲੇ 23 ਦਾ ਹੀ ਪ੍ਰੋਗਰਾਮ ਆ ਤੁਹਾਡਾ?
24 ਦਾ ਉਧਰਲੇ।
ਅਸੀਂ ਫਿਲਹਾਲ 23 ਤਰੀਕ ਵਾਲਾ।
ਤੁਸੀਂ 23
23 ਵਾਲਾ ਹੈਗਾ, ਗਾਹਾਂ ਉਹ 24 ਨੂੰ ਜਲੰਧਰ ਜਾ ਰਹੇ ਨੇ, 24 ਦੇ ਵਿੱਚ ਜਲੰਧਰ ਵਾਲੀਆਂ ਜਥੇਬੰਦੀਆਂ ਕੀ ਸੋਚਦੀਆਂ ਨੇ, ਮੇਰੇ ਖਿਆਲ 'ਚ 25 ਦਾ ਗੁਰਦਾਸਪੁਰ ਦਾ ਹੈ, 3 ਦਿਨਾਂ ਦਾ ਹੈ। ਪਤਾ ਲੱਗਿਆ ਵੀ ਉਹਨਾਂ ਨੇ ਅੱਠ ਜਗ੍ਹਾ ਤੇ ਹੋਰ, ਪੰਜ ਜਗ੍ਹਾ ਤੇ ਹੋਰ ਆਉਣਾ ਹੈ, ਉਹਦੇ ਬਾਰੇ ਜਾਣਕਾਰੀ ਨਹੀਂ ਮਿਲੀ। ਅੱਗੇ ਜਿਹੀ ਜਿਹੀ ਜਾਣਕਾਰੀ ਮਿਲਦੀ ਜਾਊਗੀ, ਜਿੱਥੇ ਜਿੱਥੇ ਕਿੱਥੇ ਕੀ ਹੁੰਦਾ ਉੱਥੇ ਮੌਕੇ ਨਾਲ ਦੇਖਿਆ। ਫਿਲਹਾਲ 23 ਤਰੀਕ ਵਾਲਾ।
ਇਹ ਪਹਿਲਾਂ ਵੀ ਹੋਇਆ ਸੀ, ਪ੍ਰਧਾਨ ਮੰਤਰੀ ਮੋਦੀ ਆਏ ਸੀ, ਵਾਪਸ ਮੁੜ ਗਏ ਸੀ ਫਿਰੋਜ਼ਪੁਰ, ਬੜਾ ਉਹ ਮਾਮਲਾ ਬੜਾ ਤੂਲ ਫੜਿਆ ਸੀ, ਪੰਜਾਬ ਨੂੰ ਜੋੜਿਆ ਗਿਆ ਸੀ, ਸਮੁੱਚੇ ਪੰਜਾਬ ਨੂੰ ਕਿਸਾਨ ਜਥੇਬੰਦੀਆਂ ਨੂੰ।
ਤਕੜੇ ਸੁਰੱਖਿਆ ਪ੍ਰਬੰਧ ਹੋਣਗੇ, ਕਿੱਦਾਂ ਦੀ ਰਣਨੀਤੀ ਹੋਵੇਗੀ?
ਪਹਿਲਾਂ ਵੀ ਹੋਇਆ, ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ, ਉਦੋਂ ਮੁੜ ਗਏ ਸੀ, ਉਹਦਾ ਆਪਦੇ ਕਾਰਨਾਂ ਕਰਕੇ ਮੁੜ ਗਏ ਸੀ। ਪ੍ਰਦਰਸ਼ਨ ਤਾਂ ਉਦੋਂ ਵੀ ਜ਼ੋਰਦਾਰ ਹੋਏ ਨੇ, ਉਦੋਂ ਕੁਝ ਇਸ਼ੂ ਹੋਰ ਸੀਗਾ ਤੇ ਇਹ ਹੁਣ ਹੋਰ ਗੱਲ ਹੈ। ਯਾਨੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ, ਉਹ ਤਾਂ ਉਹਨਾਂ ਦੇ ਆਪਦੇ ਕਾਰਨਾਂ ਕਰਕੇ ਇਕੱਠ ਨਹੀਂ ਸੀ ਹੋਇਆ, ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦੋਬਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ, ਉਹਨਾਂ ਦਾ ਕਾਰਨ ਹੋ। ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ, ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਹੋਣਾ, ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮਹੂਰੀ ਹੱਕ ਉਹ ਆਉਣ। ਅਸੀਂ ਵੀ ਆਪਣੇ ਤਰੀਕੇ ਨਾਲ ਆਪਦੇ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ, 10 ਸਾਲ ਹੋ ਗਏ ਜਿਹਨਾਂ ਨੂੰ ਰਾਜ ਕੇ, 10 ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਤੇ ਲੋਕਾਂ ਨਾਲ ਇਹਨਾਂ ਨੇ ਕਿੰਨੀ ਵਿਸ਼ਵਾਸਘਾਤ ਕੀਤਾ ਹੈ ਤੇ ਕਿਹੜੇ ਕਿਹੜੇ ਕਾਰਪੋਰੇਟ ਨੂੰ ਮੁਨਾਫੇ ਦੇ ਕੇ ਕਿਹੜੇ ਕਿਹੜੇ ਕਿੱਤੇ ਇਹਨਾਂ ਨੇ ਹੁਣ ਤੱਕ ਤਬਾਹ ਕੀਤੇ ਨੇ। ਜਿਹੜਾ ਪਰਚੂਨ ਖੇਤਰ ਹੈ ਉਹ ਤਬਾਹ ਕੀਤਾ ਹੈ, ਛੋਟੀ ਸਨਅਤ ਤਬਾਹ ਕੀਤੀ ਹੈ, ਸਾਰਾ ਪਬਲਿਕ ਸੈਕਟਰ ਵੇਚ ਕੇ ਕਾਰਪੋਰੇਟਾਂ ਦੇ ਹੱਥਾਂ 'ਚ ਦਿੱਤਾ। ਅਸੀਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੁਣ ਤੱਕ ਦੇ ਇਹਨਾਂ ਨੇ ਵਰਤਾ ਕੇ ਕਾਰਪੋਰੇਟ ਦੇ ਪੱਖ 'ਚ ਭੁਗਤੀਆਂ ਨੇ, ਕਾਰਪੋਰੇਟਾਂ ਦਾ ਮੁਨਾਫਾ ਨੋਟਬੰਦੀ ਕਰਕੇ, GST ਵਗੈਰਾ ਕਰਕੇ, CAA ਲਿਆ ਕੇ ਤੇ ਜਿਹੜੀਆਂ ਵੀ ਇਹਨਾਂ ਨੇ ਹੁਣ ਤੱਕ ਦੀਆਂ ਕਾਰਗੁਜ਼ਾਰੀਆਂ ਲੋਕਾਂ ਦੇ ਸਾਹਮਣੇ ਨੇ, ਲੋਕਾਂ ਨੂੰ ਪਤਾ ਹੈ, ਉਹ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਨੰਗੇ ਕਰਾਂਗੇ ਵੀ ਹੁਣ ਇਹ ਇਹਨਾਂ ਨੂੰ ਮੂੰਹ ਨਾ ਲਾਓ, ਅਸੀਂ ਸੱਦਾ।
ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਸਮਾਪਤ ਹੋਇਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਸ਼ੰਭੂ ਬਾਰਡਰ ਵਾਲਾ ਉਹਨਾਂ ਸਾਥੀਆਂ ਦਾ ਹੈ, ਇਹ ਤਾਂ ਉਹਦਾ ਜਵਾਬ ਵੀ ਦੇ ਸਕਦੇ ਨੇ, ਉਹਨਾਂ ਕਿੰਨਾ ਚਿਰ ਚਲਾਉਣਾ, ਸਮਾਪਤ ਕਰਨਾ ਕਿ ਨਹੀਂ ਕਰਨਾ, ਇਹ ਉਹਨਾਂ ਤੋਂ।
ਐਸਕੇਐਮ ਨੇ ਵੀ ਅੱਜ ਐਲਾਨ ਕਰ ਦਿੱਤਾ ਕਿ ਪ੍ਰਧਾਨ ਮੰਤਰੀ ਐਸਕੇਐਮ ਨੇ ਅੱਜ ਐਲਾਨ ਹੁਣੇ ਕੀਤਾ ਕਿ ਉਹ ਵੀ ਮੋਦੀ ਦਾ ਵਿਰੋਧ ਕਰਨਗੇ।
ਮੈਨੂੰ ਉੱਚਾ ਸੁਣਦਾ।
ਤੁਸੀਂ ਵੱਖਰੀ ਰਣਨੀਤੀ ਲੈ ਕੇ ਚੱਲੋਗੇ ਜਾਂ ਨਾਲ ਚੱਲੋਗੇ ਨਾ?
ਐਸਕੇਐਮ ਦਾ ਐਲਾਨ ਆ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ ਬੀਜੇਪੀ ਦਾ ਵਿਰੋਧ ਕਰੋ, ਇਹ ਐਸਕੇਐਮ ਦਾ ਐਲਾਨ ਹੈ।
ਉਹਨਾਂ ਨੇ ਮੋਦੀ ਦੀ ਰੈਲੀ
ਉਹਨਾਂ ਦੀ ਇਹ ਗੈਰ ਰਾਜਨੀਤਿਕ ਐਸਕੇਐਮ ਦਾ ਕੀ ਹੈ ਉਹਨਾਂ ਦਾ, ਉਹ ਤਾਂ ਸੋਚਣ ਉਹ ਉਹਨਾਂ ਨੇ ਕੀ ਕਰਨਾ ਹੈ, ਬੀਜੇਪੀ ਦਾ ਵਿਰੋਧ ਕਰਨਾ ਹੈ, ਕਿਵੇਂ ਕਰਨਾ ਹੈ, ਕਿਵੇਂ ਨਹੀਂ ਕਰਨਾ, ਇਹ ਉਹਨਾਂ ਦਾ ਕੰਮ ਹੈ, ਉਹਦੇ ਬਾਰੇ ਆਪਾਂ ਕੁਝ ਨਹੀਂ ਕਰ ਸਕਦੇ।
ਕਿੰਨੀ ਕੁ ਸੰਖਿਆ ਦੀ ਲੈ ਕੇ ਜਾਣ ਦੀ ਗੱਲ ਹੋਊਗੀ ਕਿ ਇਕੱਲੇ ਆਪਣੇ ਕੁਝ ਜ਼ਿਲ੍ਹਿਆਂ ਦੇ ਬੰਦੇ ਜਾਣਗੇ ਜੀ?
ਨਹੀਂ, ਇਹ ਅਸੀਂ ਐ ਤਾਂ ਅਜੇ ਬਣਾਉਣਾ ਹੈ, ਅਸੀਂ ਅਜੇ ਬਣਾਉਣਾ ਹੈ ਵੀ ਕਿੰਨੀ ਕੁ ਤਾਕਤ ਆਪਾਂ ਉੱਥੇ ਲਾ ਦਈਏ, ਕਿੰਨੀ ਕੁ ਕਿਹੜੇ ਕਿਹੜੇ ਜ਼ਿਲ੍ਹਿਆਂ ਨੂੰ ਭੇਜੀਏ, ਇਹ ਅਜੇ ਪੱਕੇ ਤੌਰ ਤੇ ਸਾਡਾ ਤੈਅ ਨਹੀਂ ਕੀਤਾ।
ਪੂਰੇ ਪੂਰਾ ਸੂਬਾ ਨਹੀਂ ਜਾਊਗਾ?
ਇਹ ਤੈਅ ਤੈਅ ਕਰਨਾ ਬਾਕੀ ਹੈ।
ਇੱਕ ਤੁਸੀਂ ਉਹ ਜ਼ਮੀਨੀ ਮਾਮਲੇ ਨੂੰ ਲੈ ਕੇ ਮੀਤ ਹੇਅਰ ਨੂੰ 20 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਹੋਇਆ ਸੀ।
ਉਹ ਪੂਰਾ ਹੋ ਚੁੱਕਿਆ ਹੈ। ਮੀਤ ਹੇਅਰ ਨੂੰ 20 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ ਸੀਗਾ, ਉਹ ਪੂਰਾ ਹੋ ਚੁੱਕਿਆ ਹੈ।
ਤੇ ਉਹ ਜਿਹੜਾ ਆਪਣਾ 20 ਤੱਕ ਦਾ ਅਲਟੀਮੇਟ ਦਿੱਤਾ ਸੀ, ਉਹਦੇ 'ਚ ਕੁਝ ਕੁ ਗੱਲਾਂ ਹੋ ਗਈਆਂ। ਯਾਨੀ ਗੜੇਮਾਰੀ ਦਾ ਜਿਹੜਾ ਮਾਮਲਾ ਸੀ 16 ਕਰੋੜ ਰੁਪਈਆ, ਯਾਨੀ 15 ਕਰੋੜ ਕੁਛ ਪਲੱਸ ਬਠਿੰਡੇ ਦਾ ਸੀ ਗੜੇਮਾਰੀ ਦਾ, 1 ਕਰੋੜ ਕੁਛ ਪਲੱਸ ਸੰਗਰੂਰ ਦੇ ਵਿੱਚ ਸੀ, ਉਹ ਵੰਡਿਆ ਗਿਆ ਲਗਭਗ ਸੰਗਰੂਰ ਵਾਲਾ ਤਾਂ ਸਾਰਾ।
ਜ਼ਮੀਨ ਛੁਡਾ ਲਈ ਗਈ?
ਬਠਿੰਡੇ ਵਾਲਾ ਵੰਡਿਆ ਗਿਆ, ਕੁਛ ਛੋਟੇ
ਜ਼ਮੀਨ ਛੁੱਟ ਗਈ ਉਹ?
ਜਹਾਂਗੀਰ ਪਿੰਡ ਵਾਲਾ ਮਾਮਲਾ।
ਜਹਾਂਗੀਰ ਵਾਲੀ ਜ਼ਮੀਨ ਦੇ ਜਿਹੜੇ ਕੇਸ ਦੀਆਂ ਜੋ ਕੁਛ ਗੱਲਾਂ ਸੀ, ਕੁਛ ਕੋਰਟ ਦੇ ਵਿੱਚ ਸੀ, ਕੁਛ ਕੇ ਪਰਚੇ ਦਰਜ ਕਰਨੇ ਸੀ, ਉਹ ਜਾਣੀ ਉਹਨਾਂ ਨੇ ਪਰਚੇ ਦਰਜ ਵੀ ਕਰਤੇ, ਕੁਛ ਗੱਲਾਂ ਕਰਤੀਆਂ, ਕੁਛ ਪ੍ਰੋਸੈਸ ਹੈ ਕੋਰਟ ਦਾ ਜਿਹੜਾ ਤੁਹਾਡਾ ਲੌਂਗ ਟਰਮ ਦਾ, ਲੰਮੇ ਟਰਮ ਦਾ, ਜਿਹੜਾ ਕੋਈ ਸਮਾਂ ਮੰਗਦਾ, ਉਹ ਚੱਲ ਸ਼ੁਰੂ।
ਹੁਣ ਵਿਰੋਧ ਨਹੀਂ ਕਰਾਂਗੇ ਆਪਾਂ ਆਮ ਆਦਮੀ?
ਦੇਖੋ, ਇਹ ਫਿਲਹਾਲ ਤਾਂ ਮਤਲਬ ਅਜੇ ਉਹ
ਅਜੇ ਡ੍ਰੌਪ ਕਰ ਲਿਆ।
ਹਾਂ ਜੀ।
ਉਗਰਾਹਾਂ ਸਾਹਿਬ, ਪਹਿਲਾਂ ਵੀ ਇੱਕ ਚਰਚਾ ਚੱਲਦੀ ਸੀ ਕਿ 2022 ਚੋਣਾਂ 'ਚ ਉਗਰਾਹਾਂ ਗਰੁੱਪ ਨੇ ਆਮ ਆਦਮੀ ਪਾਰਟੀ ਸਪੋਰਟ ਕੀਤੀ ਹੈ। ਇਸ ਵਾਰ ਦੀ ਕੋਈ ਇਹੋ ਜਿਹੀ ਕੋਈ?
ਨਾ 2022 ਚ, ਨਾ 2027 ਚ, ਨਾ 2019 ਚ, ਨਾ 2014 ਚ ਕਦੇ ਕੋਈ ਗਿਣਾ ਦੇ ਵੀ ਕਿਸੇ ਪਾਰਟੀ 'ਚ ਅਸੀਂ ਕੋਈ ਸਪੋਰਟ ਕੀਤੀ, ਆਪ ਦੀ ਕੀ, ਦੂਜੀ ਦੀ ਕੀ। ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ, ਸਾਡਾ ਇੱਕ ਅਸੀਂ ਲਿਖਤ ਕੱਢੀ ਹੈ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਚੋਣਾਂ ਦੇ ਸਮਝ, ਇੱਕ ਚਿੱਠੀ ਹੈ ਮੇਰੇ ਖਿਆਲ 'ਚ ਸਾਡੇ ਹੁਣ ਕਿਤਾਬ ਪਈ ਹੈ, ਪੜ੍ਹ ਲਿਓ ਤੁਸੀਂ। ਸਾਡੀ ਇਹ ਪਹੁੰਚ ਹੀ ਨਹੀਂ ਵੀ ਕਿਸੇ ਪਾਰਟੀ ਤੇ ਸਾਡਾ ਭਰੋਸਾ ਹੋਵੇ। ਅੱਜ ਦੀ ਮੀਟਿੰਗ 17 ਤਰੀਕ ਦੀ ਬਰਨਾਲੇ ਦੇ ਵਿੱਚ ਅਸੀਂ ਭੈਣਾਂ ਦੀ ਮੀਟਿੰਗ ਕੀਤੀ ਹੈ। ਉਹ ਮੀਟਿੰਗ ਦੇ ਵਿੱਚ ਸਾਡਾ ਇਹ ਹੈ ਵੀ ਕਿਸੇ ਵੀ ਸਰਕਾਰ ਤੋਂ ਜਿਹੜੀਆਂ ਇਹ ਨਵੀਆਂ ਆਰਥਿਕ ਨੀਤੀਆਂ ਤੇ ਚੱਲਣ ਵਾਲੀ ਹੈ, ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਤੇ ਚੱਲਣ ਵਾਲੀਆਂ ਸਰਕਾਰਾਂ, ਉਹ ਕਿਰਤੀ ਲੋਕਾਂ ਦਾ, ਮਜ਼ਦੂਰਾਂ ਦਾ, ਛੋਟੇ ਦੁਕਾਨਦਾਰ ਦਾ, ਛੋਟੀ ਸਨਅਤ ਦਾ ਇਹ ਫਾਇਦਾ ਕਰ ਹੀ ਨਹੀਂ ਸਕਦੇ। ਇਸ ਕਰਕੇ ਸਾਡਾ ਇਹਨਾਂ ਤੇ ਭਰੋਸਾ ਨਹੀਂ। ਅਸੀਂ ਆਪ ਵਾਲਿਆਂ ਤੇ ਕਿਵੇਂ ਭਰੋਸਾ ਕਰ ਲਾਂਗੇ? ਅਸੀਂ ਤਾਂ ਇਹ ਕਿਹਾ ਵੀ ਉਹ ਤੁਹਾਡੇ ਦੇਖੇ ਹੋਏ ਨੇ, ਇਹ ਤੁਸੀਂ ਦੇਖੇ ਨਹੀਂ। ਜਦੋਂ ਤੁਸੀਂ ਦੇਖ ਲਏ, ਇਹ ਉਦੋਂ ਤਕੜਾ ਡੰਗ ਮਾਰਨਗੇ। ਆਹ ਤੁਹਾਡੇ ਸਾਹਮਣੇ।
ਭਾਜਪਾ ਦਾ ਵਿਰੋਧ ਆ, ਉਹ ਨੀਤੀਆਂ ਕਰਕੇ ਕਿਸਾਨ ਜਥੇਬੰਦੀਆਂ ਕਰ ਰਹੇ ਨੇ, ਲੇਕਿਨ ਸਟੇਟ ਗਵਰਨਮੈਂਟ ਦਾ ਨਹੀਂ ਕਰ ਰਹੇ। ਇਹ ਜਾਖੜ ਦਾ ਦੋਸ਼ ਹੈ ਭਾਜਪਾ ਦੇ ਆਗੂਆਂ ਦਾ ਕਿ ਤੁਸੀਂ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਨੂੰ ਲਾਭ ਪਹੁੰਚਾਉਣ ਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ।
ਦੇਖੋ, ਕਿਸੇ ਵੀ ਪਾਰਟੀ ਦਾ ਜਦੋਂ ਕੋਈ ਵਿਰੋਧ ਹੁੰਦਾ, ਉਹਦੀਆਂ ਨੀਤੀਆਂ ਕਰਕੇ ਹੁੰਦਾ। ਬੀਜੇਪੀ ਉਹਨਾਂ ਨੀਤੀਆਂ ਤੇ ਚੱਲਦੀ ਹੈ ਜਿਹੜੀਆਂ ਆਲਰੇਡੀ ਕਾਂਗਰਸ ਚੱਲਦੀ ਰਹੀ ਹੈ। ਕੋਈ ਕਾਂਗਰਸ ਹੁਣ ਨਵਾਂ ਕੁਝ ਲੈ ਕੇ ਨਹੀਂ ਆ ਰਹੀ। ਜਿਹੜਾ ਕੁਝ ਕਾਂਗਰਸ ਨੇ ਨਵੀਆਂ ਆਰਥਿਕ ਨੀਤੀਆਂ ਤੇ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ, ਜਿਹੜੀਆਂ ਤੇ 1991 ਦੇ ਵਿੱਚ ਨਰਸਿਮਹਾ ਰਾਓ ਨੇ ਤੇ ਮਨਮੋਹਨ ਸਿੰਘ ਨੇ ਦਸਤਖਤ ਕਰਕੇ ਸਹਿਮਤੀ ਦਿੱਤੀ ਹੈ, ਉਹ ਨੀਤੀਆਂ ਇਹਨਾਂ ਨੇ ਇੰਪਲੀਮੈਂਟ ਜ਼ੋਰ ਨਾਲ ਕੀਤੀਆਂ ਨੇ। ਜਿਵੇਂ ਇਹਨਾਂ ਦੀ ਮਤਲਬ ਸਬਸਿਡੀ, ਖੇਤੀ ਧੰਦੇ ਤੇ ਸਬਸਿਡੀ ਖਤਮ ਕਰਨੀ ਹੈ, ਬੜੇ ਵੱਡੇ ਸ਼ੀਲੂ ਗੋਦਾਮ ਖੋਲ੍ਹ ਕੇ ਦਾਣਾ ਮੰਡੀਆਂ ਖਤਮ ਕਰਨੀਆਂ ਨੇ, ਜਿਹਨੇ ਬੜੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਕੇ ਪਰਚੂਨ ਖੇਤਰ ਖਤਮ ਕਰਨਾ ਹੈ। ਉਹ ਸਾਰੀਆਂ ਪਾਲਿਸੀਆਂ ਇਹਨਾਂ ਨੇ, ਜਿਹੜੀਆਂ ਮਤਲਬ ਵਿਸ਼ਵ ਵਪਾਰ ਸੰਸਥਾ ਦੀਆਂ ਪਾਲਿਸੀਆਂ, ਨਵੀਆਂ ਆਰਥਿਕ ਪਾਲਿਸੀਆਂ ਨੇ, ਉਹ ਸਾਰੇ ਧੰਦਿਆਂ ਦੇ ਉਹ ਪਾਲਿਸੀਆਂ ਲਾਗੂ ਕਰਕੇ ਸਾਰੇ ਧੰਦਿਆਂ ਦਾ ਨੁਕਸਾਨ ਕੀਤਾ ਹੈ। ਸਾਰਾ ਕਾਰੋਬਾਰ ਠੱਪ ਹੈ। ਤੁਸੀਂ ਬਾਜ਼ਾਰ ਸ਼ਹਿਰ ਦੇ ਰਹਿਣ ਵਾਲੇ ਹੋ, ਤੁਸੀਂ ਦੁਕਾਨਾਂ ਨਾਲ ਸੰਬੰਧਿਤ ਹੋ, ਸਾਰਾ ਕਾਰੋਬਾਰ, ਮੇਰੀ ਸਮਝ ਦੇ ਵਿੱਚ ਕੋਈ ਇਹੋ ਜਿਹਾ ਕਾਰੋਬਾਰ ਨਹੀਂ ਜਿਹੜਾ ਆਪਣੇ ਆਪ ਨੂੰ ਇਹ ਕਹਿ ਸਕਦਾ ਹੈ ਵੀ ਮੈਂ ਆਪਦੀ ਕਮਾਈ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ, ਮੈਂ ਸੈਟੀਸਫਾਈ ਹਾਂ। ਇਹੋ ਜਿਹਾ ਕੋਈ ਨਹੀਂ। ਨਾ ਰੁਜ਼ਗਾਰ ਹੈ, ਨਾ ਕਿਸਾਨਾਂ ਕੋਲੇ ਕੰਮ ਹੈ, ਨਾ ਮਜ਼ਦੂਰਾਂ ਕੋਲੇ ਕੰਮ ਹੈ। ਸਾਰੀ ਛੋਟੀ ਦੁਕਾਨਦਾਰੀ ਫੇਲ ਹੈ, ਸਾਰੀ ਇੰਡਸਟਰੀ ਫੇਲ ਹੈ, ਜਾਣੀ ਸਾਰੇ ਧੰਦੇ ਨੇ ਜਿਹੜੇ ਉਹ ਚੌਪਟ ਕੀਤੇ ਨੇ ਤੇ ਸਿਰਫ ਸਿਰਫ ਇੱਕ ਫਾਇਦਾ ਹੋਇਆ ਕਾਰਪੋਰੇਟਾਂ ਨੂੰ, ਉਹਨਾਂ ਦੇ ਮੁਨਾਫੇ ਦੁੱਗਣੇ ਚੌਗਣੇ 10 ਗੁਣਾ ਵਧੇ।
ਇਹਦੇ ਚ ਮੈਂ ਥੋੜਾ ਜਿਹਾ ਵਾਧਾ ਕਰਨਾ, ਇਸ ਤੁਹਾਡੇ ਐਸੇ ਸਵਾਲ ਦਾ, ਇੱਕ ਮਿੰਟ, ਤੁਹਾਡੇ ਐਸੇ ਸਵਾਲ ਦਾ ਮੈਂ ਥੋੜਾ ਜਿਹਾ ਵਾਧਾ ਕਰਨਾ ਚਾਹੂੰਗਾ। ਜਿੱਥੋਂ ਤੱਕ ਸਵਾਲ ਹੈ ਕਿ ਤੁਸੀਂ ਆਪ ਵਾਲਿਆਂ ਦੀ ਮਦਦ ਕਰਦੇ ਹੋ, 21 ਦਿਨ ਧਰਨਾ ਰਿਹਾ ਬਠਿੰਡੇ, ਕਿਹਦੇ ਖਿਲਾਫ ਸੀ? ਆਪ ਵਾਲਿਆਂ ਦੇ ਖਿਲਾਫ ਸੀ। ਉਹਨਾਂ ਨੇ ਚੋਣਾਂ ਦੇ ਮੌਕੇ ਐਲਾਨ ਕੀਤਾ ਮੰਡੀਆਂ ਨੂੰ ਖਤਮ ਕਰਕੇ ਤੇ ਸੈਲੋ ਗੋਦਾਮਾਂ 'ਚ ਕਣਕ ਲਿਜਾਣ ਦਾ। ਉਸੇ ਦਿਨ ਅਸੀਂ ਸਾਰੇ ਮੰਤਰੀਆਂ ਦੇ 12 'ਚ ਗਏ ਆ, ਉਦੋਂ ਅਗਲੇ ਦਿਨ ਹੀ।
2 ਤਰੀਕ।
2 ਤਰੀਕ ਨੂੰ। ਜੇ ਅਸੀਂ ਉਹਨਾਂ ਦੇ ਪੱਖ 'ਚ ਹੁੰਦੇ, ਫਿਰ ਅਸੀਂ ਘੇਸਲ ਮਾਰ ਲੈਂਦੇ ਉਹਨਾਂ ਗੱਲਾਂ 'ਚ। ਚੰਡੀਗੜ੍ਹ ਸਾਡਾ 8 ਦਾ ਰੱਖਿਆ ਸੀ, ਉਹਨਾਂ ਨੂੰ ਤੁਰਤ ਚੋਣਾਂ 'ਚ ਹਰਜਾ ਹੋਣ ਕਰਕੇ ਤੁਰਤ ਵਾਪਸ ਲੈਣਾ ਪਿਆ। ਬਠਿੰਡੇ ਦੇ ਵਿੱਚ ਖੁੱਡੀਆਂ ਸਾਹਿਬ ਖੜੇ ਐ, ਉਹਨੂੰ ਥਾਂ ਥਾਂ ਤੇ ਸਵਾਲ ਕਰਿਆ, ਥਾਂ ਥਾਂ ਤੇ ਉਹਨੂੰ ਘੇਰਿਆ।
ਇਹਦੇ ਅਮਿਤ ਦੇ ਬਾਰ ਕੇ ਆਏ ਆ, ਚੋਣਾਂ ਹੀ ਸੀਗੀਆਂ, ਮੀਤ ਹੇਅਰ ਦੇ ਬਾਰ ਚ ਆਏ ਆ। ਸਵਾਲ ਇਹਨਾਂ ਨੂੰ ਵੀ ਕਰ ਰਹੇ ਆ। ਸਾਡਾ ਨੇੜਿਓਂ ਕੋਈ ਨਹੀਂ। ਅਸੀਂ ਇਹ ਕਹਿੰਦੇ ਆ ਕਿ ਜਿਹੜੀ ਸੰਸਥਾ ਚਾਹੇ ਵਿਧਾਨ ਸਭਾ ਦੀ ਹੈ ਚਾਹੇ ਪਾਰਲੀਮੈਂਟ ਦੀ ਹੈ, ਇਹ ਸੰਸਥਾ ਲੋਕਾਂ ਦੇ ਵਿਰੋਧੀ ਉਹ ਫੈਸਲੇ ਕਰਦੀ ਹੈ, ਇੱਕ ਵੀ ਫੈਸਲਾ ਲੋਕਾਂ ਦੇ ਹੱਕ ਦਾ ਨਹੀਂ। ਇਹ ਚੋਣਾਂ ਸਾਡੇ ਲੋਕਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰਦੀਆਂ, ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਤੌਰ ਤੇ ਬਹੁਤ ਬੁਰੀ ਤਰ੍ਹਾਂ ਪਾੜਦੀਆਂ ਤੇ ਆਪ ਦਾ ਇਹ ਮਸਲਾ ਹੱਲ ਕਰਦੀਆਂ, ਕਿਉਂਕਿ ਕੁਰਸੀ ਤੇ ਕੌਣ ਜਾਵੇ, ਬਹੁਤ ਵੱਡੀ ਲੜਾਈ ਹੈ ਇਹਨਾਂ ਦੀ। ਉਹ ਲੜਾਈ ਗਲਬੱਡ ਵੀ ਨਾ ਬਣੇ, ਉਹਦਾ ਫੈਸਲਾ ਲੋਕਾਂ ਤੋਂ ਕਰਾਉਣ ਤੇ ਲੋਕਾਂ ਨੂੰ ਪਾੜਦੇ ਤੇ ਲੋਕਾਂ ਦੇ ਉਲਟ ਸਾਰੇ ਫੈਸਲੇ ਲੈਂਦੇ ਆ।
ਪਰ ਇਹ ਤਾਂ ਲੋਕਤੰਤਰ ਪ੍ਰਣਾਲੀ ਤਹਿਤ ਹੀ, ਇਹਦਾ ਮਤਲਬ ਤੁਸੀਂ ਸਿੱਧੇ ਤਰੀਕੇ ਨਾਲ ਲੋਕਤੰਤਰ ਦਾ ਵਿਰੋਧ ਵੀ ਕਰਦੇ ਹੋ।
ਲੋਕਤੰਤਰ ਹੈ ਹੀ ਨਹੀਂ। ਜੇ ਇਹਨੂੰ ਕੋਈ ਲੋਕਤੰਤਰ ਕਹਿੰਦਾ ਹਿੰਦੁਸਤਾਨ 'ਚ, ਇਹ ਲੋਕਤੰਤਰ ਕਿੱਥੇ ਹੈ? ਜਿਹੜੀ ਪਾਰਲੀਮੈਂਟ ਹੈ, ਉਹ ਤੋਂ ਪਾਸੇ-ਪਾਸੇ ਫੈਸਲੇ ਹੋ ਜਾਂਦੇ। ਕਾਲੇ ਕਾਨੂੰਨ ਲਿਆਂਦੇ, ਕਿਹੜੀ ਪਾਰਲੀਮੈਂਟ 'ਚ ਪਾਸ ਕਰਾਏ ਸੀ ਇਹਨਾਂ ਨੇ? ਕਿ ਅੱਜ ਜਹਾਜ਼ਾਂ ਦਾ ਇਹਨਾਂ ਨੇ ਫੈਸਲਾ ਕੀਤਾ, ਮੈਨੂੰ ਉਹ ਜਹਾਜ਼ਾਂ ਦਾ ਨਾਮ ਨਹੀਂ ਆਉਂਦਾ, ਕਿਹੜੀ ਪਾਰਲੀਮੈਂਟ 'ਚ ਫੈਸਲੇ ਕੀਤੇ ਆ? ਫੈਸਲੇ ਤਾਂ ਪਾਰਲੀਮੈਂਟ ਤੋਂ ਪਾਸੇ ਹੀ ਹੋ ਜਾਂਦੇ ਆ। ਪਾਰਲੀਮੈਂਟ ਦਾ ਲੋਕਾਂ ਲਈ ਵਿਖਾਵਾ, ਹਾਂ ਵੀ ਇੱਥੇ ਤੁਹਾਡੇ ਭਾਈ ਇਨਸਾਫ ਦੇ ਹੁੰਦੇ ਆ। ਕੋਈ ਜਮਹੂਰੀਅਤ ਨਹੀਂ, ਤਾਨਾਸ਼ਾਹੀ ਦਾ ਰਾਜ ਹੈ ਤੇ ਤਾਨਾਸ਼ਾਹੀ ਚੱਲ ਰਹੀ ਹੈ। ਸਾਨੂੰ ਬੋਲਣ ਦਾ ਹੱਕ ਨਹੀਂ। ਜੇ ਮੋਦੀ ਨੇ ਉਹਨੇ ਬੋਲਣਾ ਸੀਗਾ, ਉਹਦਾ ਅਧਿਕਾਰ ਹੈ, ਤੇ ਸਾਨੂੰ ਇਹ ਅਰੈਸਟਾਂ ਕਰਨਗੇ, ਰਾਹਾਂ 'ਚ ਘੇਰਨਗੇ, ਸਾਡਾ ਅਧਿਕਾਰ ਕਿੱਧਰ ਗਿਆ? ਇਹਨੂੰ ਅਸੀਂ ਜਮਹੂਰੀਅਤ ਕਹਿ ਦਈਏ? ਕੋਈ ਜਮਹੂਰੀਅਤ ਨਹੀਂ, ਤਾਨਾਸ਼ਾਹੀ ਦਾ ਰਾਜ।
ਉਗਰਾਹਾਂ ਸਾਹਿਬ, ਇੱਕ ਸਵਾਲ ਬੜਾ ਜ਼ਰੂਰੀ ਹੈ। ਕਿਸਾਨ ਜਥੇਬੰਦੀਆਂ ਦਾ ਗਠਨ ਹੋਇਆ ਕਿਸਾਨੀ ਮਸਲਿਆਂ ਦੇ ਸੰਬੰਧੀ।